ਤੁਸੀਂ ਰਾਸ਼ਨ ਵੰਡ ਰਹੇ ਹੋ, ਚੋਣ ਜਾਬਤਾ ਲੱਗਿਆ ਹੋਇਆ।
ਹਾਂਜੀ। ਵੀਰ ਜੀ, ਸਾਨੂੰ ਇੰਸਪੈਕਟਰ ਉੱਪਰੋਂ ਹਦਾਇਤਾਂ ਨੇ ਜੀ।
ਬਸ ਸੱਚੀ ਦੱਸ ਦਿਓ ਭਾਜੀ, ਆਪਾਂ ਤੁਹਾਨੂੰ ਤੁਸੀਂ ਦੱਸੋ।
ਮੇਰੀ ਗੱਲ ਸੁਣੋ ਜੀ, ਸਾਨੂੰ ਉੱਪਰੋਂ ਹਦਾਇਤਾਂ ਨੇ। ਇੱਕ ਮਿੰਟ, ਮੇਰੇ ਇੰਸਪੈਕਟਰ ਸਾਹਿਬ ਕਹਿਣਗੇ, ਆਪਾਂ ਕਹਿ ਦਾਂਗੇ। ਮੈਨੂੰ ਕੀ ਇਸ 'ਚ ਦਿੱਕਤ।
ਪ੍ਰਵੀਨ ਜੀ, ਇਹ ਤੁਹਾਨੂੰ ਰਾਸ਼ਨ ਸਰਕਾਰ ਵੱਲੋਂ ਮਿਲ ਰਿਹਾ ਹੈਗਾ ਤੇ ਤੁਹਾਡੇ ਕੋਲ ਕਾਰਡ ਹੈਗਾ? ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਵਿੱਚ ਗੱਲ ਕਰਦੇ ਹਾਂ ਕਿ ਜਿਵੇਂ ਕਿ ਲੋਕ ਸਭਾ ਚੁਣਾਵ ਨੇੜੇ ਆ ਗਏ ਨੇ ਤੇ ਉਸ ਤੋਂ ਬਾਅਦ ਸਾਰੀਆਂ ਪਾਰਟੀਆਂ ਆਪਣੇ ਵੋਟਰਾਂ ਨੂੰ ਲੁਭਾਉਣ ਵਾਸਤੇ ਉਹਨਾਂ ਕੋਲ ਜਾ ਰਹੀਆਂ ਨੇ, ਉਹਨਾਂ ਦੇ ਨਾਲ ਉਹਨਾਂ ਨੂੰ ਵਾਅਦੇ ਕਰਨਾ ਜਿਹੜਾ ਹੈਗਾ ਸ਼ੁਰੂ ਕਰ ਦਿੱਤਾ ਗਿਆ। ਲੇਕਿਨ ਇਸ ਦੇ ਚੱਲਦੇ ਹੋਏ ਪਟਿਆਲਾ ਤੋਂ ਇੱਕ ਜਿਹੜੀ ਹੈਗੀ ਹੈ ਖਬਰ ਸਾਡੇ ਸਾਹਮਣੇ ਆਈ ਹੈ ਕਿ ਜੇ ਉੱਥੇ ਰਾਸ਼ਨ ਵੰਡਿਆ ਜਾ ਰਿਹਾ ਸੀਗਾ ਤੇ ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਰਾਸ਼ਨ ਵੰਡਿਆ ਜਾ ਰਿਹਾ ਸੀਗਾ। ਕੀ ਰਾਸ਼ਨ ਵੰਡਣ ਦੀ ਅਨੁਮਤੀ ਹੈ? ਇਹਦੇ ਬਾਰੇ ਜਾਣਕਾਰੀ ਲੈਣੀ ਚਾਹਾਂਗਾ। ਤੁਹਾਨੂੰ ਦੱਸ ਦਈਏ ਕਿ ਚੋਣ ਆਯੋਗ ਵੱਲੋਂ ਸਾਫ਼ ਤੌਰ 'ਤੇ ਇਹੋ ਜਿਹੀਆਂ ਹਦਾਇਤਾਂ ਦਿੱਤੀਆਂ ਗਈਆਂ ਸਨ ਕਿ ਪਬਲਿਕ ਹਿੱਤ ਵਾਲੀਆਂ ਜਿਹੜੀਆਂ ਗੱਲਾਂ ਹੈਗੀਆਂ, ਪਬਲਿਕ ਨੂੰ ਲੁਭਾਉਣੀਆਂ ਜਿਹੜੀਆਂ ਗੱਲਾਂ ਹੈਗੀਆਂ, ਇਹੋ ਜਿਹਾ ਕੋਈ ਕੰਮ ਨਾ ਹੋ ਪਾਏ। ਲੇਕਿਨ ਇੱਥੇ ਰਾਸ਼ਨ ਵੰਡਿਆ ਜਾ ਰਿਹਾ। ਆਖਰ ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਰਾਸ਼ਨ ਵੰਡਿਆ ਜਾ ਸਕਦਾ ਜਾਂ ਨਹੀਂ ਵੰਡਿਆ ਜਾ ਸਕਦਾ? 2 ਰੁਪਏ ਕਿਲੋ ਵਾਲੀ ਜਿਹੜੀ ਕਣਕ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਉਹ ਲੋਕਾਂ ਨੂੰ ਦਿੱਤੀ ਜਾ ਰਹੀ ਸੀ ਤੇ ਜਦੋਂ AOne Punjabi ਦੀ ਟੀਮ ਉੱਥੇ ਪਹੁੰਚਦੀ ਹੈ ਤਾਂ ਤੁਰੰਤ ਉਹਨੂੰ ਰੁਕਵਾ ਦਿੱਤਾ ਜਾਂਦਾ ਤੇ depot holder ਜਿਹੜੇ ਹੈਗੇ ਨੇ ਉਹ ਖੁੱਲ੍ਹ ਕੇ ਸਾਹਮਣੇ ਗੱਲ ਨਹੀਂ ਕਰਦੇ। ਇਹਦੀ ਪੂਰੀ ਜਾਣਕਾਰੀ ਲੈਣ ਲਈ ਆਪਾਂ ਸਭ ਤੋਂ ਪਹਿਲਾਂ ਡਿਪਟੀ ਡਾਇਰੈਕਟਰ ਜਿਹੜੇ ਹੈਗੇ ਨੇ ਮੈਡਮ ਡਾਕਟਰ ਸੋਨਾ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਆਖਿਰ ਇੱਦਾਂ ਦੀ ਅਨੁਮਤੀ ਹੈ ਸਰਕਾਰ ਵੱਲੋਂ ਕਿ ਤੁਸੀਂ ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਲੋਕਾਂ ਨੂੰ ਰਾਸ਼ਨ ਵੰਡ ਸਕਦੇ ਹੋ? ਜਦਕਿ ਕਿਹਾ ਜਾ ਰਿਹਾ ਕਿ ਇੱਦਾਂ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ ਜਿਹਦੇ ਨਾਲ ਲੋਕਾਂ ਨੂੰ ਲੱਗੇ ਕਿ ਵੋਟਾਂ ਪੱਕੀਆਂ ਕਰਨ ਦਾ ਜਿਹੜਾ ਹੈਗਾ ਇਹ ਸਾਰਾ ਇੰਤਜ਼ਾਮ ਹੋ ਰਿਹਾ। ਸੋ ਇੱਕ ਵਾਰੀ ਆਪਾਂ ਸੁਣਦੇ ਕੀ ਕਹਿਣਾ ਹੈਗਾ ਇਸ ਦੇ ਉੱਪਰ ਡਾਕਟਰ ਸੋਨਾ ਦਾ, ਜੋ ਕਿ ਡਿਪਟੀ ਡਾਇਰੈਕਟਰ FoodSupplypatiala ਨੇ। ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਮੈਮ। ਹੈਲੋ,
ਹਾਂਜੀ।
ਸਤਿ ਸ਼੍ਰੀ ਅਕਾਲ madam. Deputy director FoodSupplypatiala ਬੋਲ ਰਹੇ ਹੋ ਮੈਡਮ?
ਹਾਂਜੀ।
ਮੈਡਮ, AOne Punjabi channel ਦੇ ਹੈੱਡ ਆਫਿਸ ਤੋਂ ਕਿਰਨ ਵਸ਼ਿਸ਼ਟ ਬੋਲ ਰਿਹਾ। ਕੁਝ ਜਾਣਕਾਰੀ ਚਾਹੀਦੀ ਸੀ ਆਪ ਜੀ ਪਾਸੋਂ।
ਹਾਂਜੀ।
ਜੇਕਰ ਅਸੀਂ ਗੱਲ ਕਰਦੇ, ਕੱਲ੍ਹ ਸਾਡੇ ਕੋਲ ਕੁਝ ਫੁਟੇਜ ਆਈ ਹੈ ਜਿਸ ਦੇ ਵਿੱਚ ਰਾਸ਼ਨ ਵੰਡਿਆ ਜਾ ਰਿਹਾ ਹੈ ਤੇ ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਆਪਣੇ ਕੋਲ ਰਾਸ਼ਨ ਵੰਡਿਆ ਜਾ ਸਕਦਾ ਜੀ?
ਤੁਹਾਨੂੰ ਹੈੱਡ ਆਫਿਸ ਤੋਂ ਪਤਾ ਕਰਨਾ ਪਏਗਾ।
ਹੈੱਡ ਆਫਿਸ ਤੋਂ ਪਤਾ ਕਰਨਾ ਪਏਗਾ। ਕਿਹਨਾਂ ਨਾਲ ਗੱਲ ਕਰਾਂਗੇ ਜੀ ਅਸੀਂ? Hello, hello, ਹੈਲੋ। ਸੋ ਮੈਡਮ ਇੰਨੀ ਗੱਲ ਕਰਕੇ ਫੋਨ ਕੱਟ ਗਏ ਕਿ ਹੈੱਡ ਆਫਿਸ ਤੋਂ ਪਤਾ ਕਰਨਾ ਪਏਗਾ। ਸੋ ਆਪਾਂ ਸਾਰੀ ਗੱਲਬਾਤ ਸੁਣੀ ਕਿ ਮੈਡਮ ਦਾ ਕੀ ਕਹਿਣਾ। ਮੈਡਮ ਨੇ ਕਿਹਾ ਕਿ ਇਹਦੇ ਬਾਰੇ ਹੈੱਡ ਆਫਿਸ ਵਿੱਚ ਗੱਲ ਕੀਤੀ ਜਾਵੇ। Madam deputy director FoodSupplypatiala ਨੇ ਤੇ ਉਹਨਾਂ ਨੂੰ ਹਲੇ ਪਤਾ ਨਹੀਂ ਹੈ ਕਿ ਚੋਣ ਜਾਬਤਾ ਦੇ ਵਿੱਚ ਅਜਿਹਾ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਲੇਕਿਨ ਉਹਨਾਂ ਨੇ ਕਹਿ ਦਿੱਤਾ ਕਿ ਹੈੱਡ ਆਫਿਸ ਵਿੱਚੋਂ ਪਤਾ ਕਰਿਆ ਜਾਵੇ। ਸੋ ਹੈੱਡ ਆਫਿਸ ਵਿੱਚੋਂ ਕੌਣ ਦੱਸੇਗਾ, ਇਹ ਵੀ ਇੱਕ ਵੱਡੀ ਗੱਲ ਹੈ। ਲੇਕਿਨ ਅਸੀਂ ਇਸੇ ਦੇ ਨਾਲ ਹੀ DFSO Harsh Ranjit Singh ji ਨਾਲ ਗੱਲ ਕੀਤੀ, ਜੋ ਕਿ ਪਟਿਆਲਾ ਵਿੱਚ ਹੀ ਤਾਇਨਾਤ ਨੇ। ਉਹਨਾਂ ਨੇ ਕੀ ਕਿਹਾ ਉਹ ਵੀ ਜਰਾ ਸੁਣੋ। ਸਰ, ਮੈਂ ਬੋਲ ਰਿਹਾ A1 Punjabi channel ਤੋਂ ਕਿਰਨ ਵਸ਼ਿਸ਼ਟ ਜੀ।
ਹਾਂਜੀ।
ਹਰਸ਼ ਰਣਜੀਤ ਸਿੰਘ ਜੀ, DFSO Patiala ਬੋਲ ਰਹੇ ਹੋ ਜੀ?
ਹਾਂਜੀ ਹਾਂਜੀ।
ਸਰ, ਤੁਹਾਡੇ ਕੋਲੋਂ ਕੁਝ ਜਾਣਕਾਰੀ ਲੈਣੀ ਸੀਗੀ।
ਦੱਸੋ ਜੀ।
ਸਰ, ਕੱਲ੍ਹ ਅਸੀਂ ਕੁਛ ਵੀਡੀਓ ਕਵਰ ਕੀਤੀ ਹੈ, ਸਾਡੇ ਕੋਲ ਜੋ ਆਈ ਹੈ ਕਿ ਪਟਿਆਲੇ ਦੇ ਵਿੱਚ ਕਣਕ ਜਿਹੜੀ ਹੈ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਡਿਪੂ ਦੇ ਜ਼ਰੀਏ, ਅਤੇ ਚੋਣ ਜਾਬਤਾ ਲੱਗੇ ਹੋਏ ਦੇ ਵਿੱਚ ਇਹ ਦੇ ਸਕਦੇ ਹਾਂ ਜੀ?
ਹਾਂਜੀ। ਹਾਂਜੀ। ਹਾਂਜੀ, ਕਿਉਂਕਿ ਸਰਕਾਰ ਚੋਣ ਜਾਬਤਾ ਬਿਲਕੁਲ ਇਹ ਕਲੀਅਰ ਹੈ ਜੀ ਵੀ, ਜਿਹੜੀਆਂ ਸਰਕਾਰ ਦੀਆਂ ਚੱਲ ਰਹੀਆਂ ਸਕੀਮਾਂ ਨੇ ਉਹ ਕੰਟੀਨਿਊ ਰਹਿਣਗੀਆਂ ਜੀ।
ਜੀ, ਉਹ ਕੰਟੀਨਿਊ ਰਹਿਣਗੀਆਂ। ਅਤੇ ਲੇਕਿਨ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ ਜੀ, ਇੱਕ ਗੱਲ ਹੋਰ ਦੇਖਣ ਨੂੰ ਮਿਲੀ ਹੈ ਕਿ ਅਸੀਂ ਉੱਥੇ ਜਦੋਂ ਜਾ ਕੇ ਕਵਰ ਕੀਤੇ ਤਾਂ ਉਸੇ ਵੇਲੇ ਡਿਪੂ ਮਾਲਕ ਨੇ ਉਹ ਰੁਕਵਾ ਦਿੱਤਾ ਕੰਮ।
ਹਾਂਜੀ। ਉਹ ਤਾਂ ਡਿਪੂ ਮਾਲਕ ਨੂੰ ਪੁੱਛੋ ਜੀ ਕਿਉਂ ਰਖਵਾਇਆ ਉਹਨੇ।
ਜੀ। ਮੈਂ ਵੈਸੇ ਤੁਹਾਡੇ ਨਾਲ ਗੱਲ ਕਰ ਰਿਹਾ ਜੀ, ਜਾਣਕਾਰੀ ਲੈ ਰਿਹਾ, ਉਹਨਾਂ ਤੋਂ ਵੀ ਪੁੱਛਿਆ ਜਾਏਗਾ ਕਿਉਂਕਿ ਉਹ ਕਹਿੰਦੇ ਵੀ ਸਾਨੂੰ ਹਦਾਇਤਾਂ ਹੈਗੀਆਂ ਵੰਡਣੀ ਹੈ। ਠੀਕ ਹੈ, ਮੰਨਦੇ ਤੁਹਾਡੀ ਗੱਲ, ਤੁਸੀਂ ਵੀ ਕਹਿ ਤਾ ਕਿ ਇਹ ਸਰਕਾਰ ਵੱਲੋਂ ਦੇਣ ਦੇ ਅਨੁਮਤੀ ਹੈਗੀ ਹੈ, ਲੇਕਿਨ ਜਦੋਂ ਅਸੀਂ ਜਿਹੜੇ ਉੱਥੇ ਲੋਕ ਸੀ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਕੋਲੇ ਕੇਵਲ ਆਧਾਰ ਕਾਰਡ ਸੀਗੇ।
ਹਾਂਜੀ।
ਆਧਾਰ ਕਾਰਡ ਦੇ ਬਿਨਾਂ ਦੇ ਉੱਪਰ ਵੀ ਆਪਾਂ ਰਾਸ਼ਨ ਦੇ ਸਕਦੇ ਹਾਂ?
ਹੂੰ ਹੂੰ। ਕਿਉਂਕਿ ਨਵੇਂ ਕਾਰਡ ਬਣੇ ਹੀ ਨਹੀਂ ਨਾ ਜੀ ਅਜੇ ਤੱਕ। ਨਵੇਂ ਕਾਰਡ ਜਿਹੜੇ ਪੁਰਾਣੇ ਨੀਲੇ ਕਾਰਡ 'ਚੋਂ ਡਿਸਕੰਟੀਨਿਊ ਹੋ ਗਏ, ਉਹਦੀ ਜਗ੍ਹਾ ਸਮਾਰਟ ਰਾਸ਼ਨ ਕਾਰਡ ਆਉਣਾ, ਉਹ ਅਜੇ ਤੱਕ ਬਣਿਆ ਨਹੀਂ ਕਿਸੇ ਦਾ।
ਜੀ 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 ਠੀਕ ਹੈ ਜੀ, ਇਸੇ ਕਰਕੇ ਯਾਨੀ ਕਿ ਆਧਾਰ ਕਾਰਡ ਦੇ ਉੱਪਰ ਦੇ ਸਕਦੇ ਹਾਂ।
ਕਾਰਡ ਤਾਂ ਕਿਸੇ ਕੋਲੇ ਵੀ ਨਹੀਂ ਹੈਗਾ। ਬਿਲਕੁਲ ਜੀ, ਬਿਲਕੁਲ।
ਠੀਕ ਹੈ, ਧੰਨਵਾਦ ਜੀ ਸਾਨੂੰ ਜਾਣਕਾਰੀ ਦੇਣ ਲਈ। ਅਗਰ ਕਿਸੇ ਚੀਜ਼ ਦੀ ਹੋਰ ਜ਼ਰੂਰਤ ਹੋਈ ਦੁਬਾਰਾ ਤੁਹਾਡੇ ਸੰਪਰਕ ਵਿੱਚ ਆਵਾਂਗੇ ਜੀ। ਸੋ ਹਰਸ਼ ਰਣਜੀਤ ਸਿੰਘ ਜੀ ਨੇ ਕਿਹਾ ਕਿ ਸਰਕਾਰ ਵੱਲੋਂ ਇਹੋ ਜਿਹੀ ਹਦਾਇਤਾਂ ਹੈਗੀਆਂ ਨੇ ਕਿ ਜੋ ਚੱਲ ਰਹੀਆਂ ਸਕੀਮਾਂ ਨੇ ਉਹਦੇ ਅਧੀਨ ਅਸੀਂ ਰਾਸ਼ਨ ਦੇ ਸਕਦੇ ਹਾਂ। ਹਾਲਾਂਕਿ ਮੈਂ ਰਾਸ਼ਨ ਕਾਰਡ ਜਾਂ ਕਿਸੇ ਤਰ੍ਹਾਂ ਦੇ ਹੋਰ ਕਾਰਡ ਹੋਣ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਆਧਾਰ ਕਾਰਡ ਉੱਪਰ ਇਸ ਲਈ ਕਣਕ ਦਿੱਤੀ ਜਾ ਰਹੀ ਹੈ ਕਿ ਹਾਲੇ ਨਵੇਂ ਸਮਾਰਟ ਕਾਰਡ ਬਣ ਕੇ ਨਹੀਂ ਆਏ। ਸੋ ਇਹਨਾਂ ਦਾ ਤਰਕ ਸਹੀ ਹੋ ਸਕਦਾ ਜਾਂ ਗਲਤ ਹੋ ਸਕਦਾ, ਇਹ ਖੁਦ ਚੋਣ ਆਯੋਗ ਨੂੰ ਦੇਖਣਾ ਹੋਵੇਗਾ ਕਿ ਚੋਣ ਆਯੋਗ ਵੱਲੋਂ ਦਿੱਤੀ ਗਈ ਹਦਾਇਤਾਂ ਦੇ ਵਿੱਚ ਇਹ ਸਾਰਾ ਕੁਝ ਆਉਂਦਾ ਜਾਂ ਨਹੀਂ ਆਉਂਦਾ ਹੈਗਾ। ਲੇਕਿਨ ਪਟਿਆਲਾ ਦੇ ਵਿੱਚ ਇਸ ਤਰ੍ਹਾਂ ਸ਼ਰੇਆਮ ਕਣਕ ਵੰਡੀ ਜਾ ਰਹੀ ਹੈ। ਵੋਟਾਂ ਦਾ ਦਿਨ ਨੇੜੇ ਨੇ, ਸਾਰੀਆਂ ਪਾਰਟੀਆਂ ਵੋਟਾਂ ਨੂੰ ਲੁਭਾਉਣ ਵਾਸਤੇ ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਹੀਆਂ ਨੇ।
ਲੇਕਿਨ ਇਹਦੇ ਵਿੱਚ ਕੀ ਸੱਚਾਈ ਹੈ, ਇਹ ਖੁਦ ਚੋਣ ਆਯੋਗ ਹੀ ਪਤਾ ਕਰੇਗਾ। ਤੁਹਾਨੂੰ ਉਹ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਤੇ ਕੀ ਕਹਿਣਾ ਹੈਗਾ depot holder ਦਾ, ਜਦ ਕਿ ਉਸਨੇ ਕੈਮਰੇ ਦੇ ਸਾਹਮਣੇ ਆ ਕੇ ਨਹੀਂ ਕਿਹਾ, ਹਿਡਨ ਤੌਰ ਦੇ ਉੱਪਰ ਉਹਦੇ ਨਾਲ ਕੀ ਗੱਲਬਾਤ ਹੋਈ ਹੈ, ਉਹ ਵੀ ਤੁਸੀਂ ਸੁਣੋ। ਤੁਸੀਂ ਰਾਸ਼ਨ ਵੰਡ ਰਹੇ ਹੋ, ਚੋਣ ਜਾਬਤਾ ਲੱਗਿਆ ਹੋਇਆ।
ਹਾਂਜੀ ਵੀਰ ਜੀ, ਸਾਨੂੰ ਇੰਸਪੈਕਟਰ ਉੱਪਰ ਹਦਾਇਤਾਂ ਨੇ ਜੀ।
ਬਸ ਇਹੀ ਦੱਸ ਦਿਓ ਭਾਜੀ, ਆਪਾਂ ਤੁਹਾਨੂੰ, ਤੁਸੀਂ ਦੱਸੋ।
ਮੇਰੀ ਗੱਲ ਸੁਣੋ ਜੀ, ਸਾਨੂੰ ਉੱਪਰੋਂ ਹਦਾਇਤਾਂ ਨੇ। ਇੱਕ ਮਿੰਟ, ਮੇਰੇ ਇੰਸਪੈਕਟਰ ਸਾਹਿਬ ਕਹਿਣਗੇ, ਆਪਾਂ ਕਹਿ ਦਾਂਗੇ, ਮੈਨੂੰ ਕੀ ਇਸ 'ਚ ਦਿੱਕਤ ਹੈ?
ਉਹ ਵੀਰ ਜੀ, ਮੇਰੀ ਗੱਲ ਸੁਣੋ ਤੁਸੀਂ, ਮੈਂ ਤੁਹਾਨੂੰ ਇਹ ਤਾਂ ਨਹੀਂ ਕਹਿ ਰਿਹਾ ਵੀ ਤੁਸੀਂ ਕਿਉਂ ਵੰਡ ਰਹੇ ਹੋ।
ਮੇਰੀ ਸੁਣੋ ਗੱਲ ਜੀ। ਹਾਂਜੀ, ਇੱਕ ਮਿੰਟ, ਮੇਰੀ ਸੁਣੋ ਗੱਲ ਜੀ।
ਗਰੀਬਾਂ ਦਾ ਰਾਸ਼ਨ ਤੁਸੀਂ ਵੰਡ ਰਹੇ ਹੋ, ਤੁਸੀਂ ਦੇ ਰਹੇ ਹੋ।
ਗਰੀਬਾਂ ਨੂੰ ਹੀ ਦੇ ਰਹੇ ਨੇ ਜੀ।
ਮੈਂ ਤੁਹਾਨੂੰ ਇਹ ਤਾਂ ਨਹੀਂ ਕਹਿ ਰਿਹਾ ਤੁਸੀਂ ਗਲਤ ਕਰ ਰਹੇ ਹੋ।
ਹਾਂਜੀ ਹਾਂ, ਗਲਤ ਨਹੀਂ ਕਰ ਰਹੇ ਨਾ ਜੀ।
ਤੁਸੀਂ ਆਪਣਾ ਵਰਸ਼ਨ ਦਿਓ ਵੀ ਤੁਸੀਂ ਕਿਉਂ ਦੇ ਰਹੇ ਹੋ।
ਮੇਰੀ ਇੱਕ ਗੱਲ ਸੁਣੋ ਜੀ, ਮੈਨੂੰ ਇੰਸਪੈਕਟਰ ਸਾਹਿਬ ਹਾਂ ਕਹਿਣਗੇ, ਆਪਣਾ ਮੈਂ ਦੇ ਦਾਂਗੇ।
ਉਹ ਸਰ ਜੀ, ਇੰਸਪੈਕਟਰ ਮੈਂ ਤੁਸੀਂ ਵੀਰੇ ਭਾਈ ਸਾਹਿਬ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਕੋਈ ਬਹਿਸ ਨਹੀਂ ਕਰ ਰਿਹਾ।
ਵੀਰੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਮੈਂ ਇੱਕ ਮਿੰਟ।
ਮੈਂ ਸਿਰਫ ਤੁਹਾਨੂੰ ਇਹ ਪੁੱਛ ਰਿਹਾ ਵੀ ਆਹ ਰਾਸ਼ਨ 2 ਰੁਪਏ ਕਿੱਲੋ ਵਾਲਾ ਪੰਜਾਬ ਸਰਕਾਰ ਦਾ ਰਾਸ਼ਨ ਹੈ, ਚੋਣ ਜਾਬਤਾ ਲੱਗਿਆ ਹੋਇਆ ਤੇ ਵੰਡਿਆ ਜਾ ਰਿਹਾ ਹੈ। ਤੁਸੀਂ ਦੱਸੋ ਵੀ ਤੁਹਾਨੂੰ ਹੁਕਮ ਕਿਹਨੇ ਦਿੱਤਾ ਹੈਗਾ?
ਠੀਕ ਹੈ ਜੀ। ਸਾਨੂੰ ਮੇਰੇ ਇੰਸਪੈਕਟਰ ਨੇ ਤੇ ਮੈਂ ਉਹੀ ਗੱਲ ਕਰ ਰਿਹਾ ਨਾ, ਉਹਦੇ ਨਾਲ ਆਪਾਂ ਗੱਲ ਕਲੀਅਰ ਕਰ ਲਾਂਗੇ, ਤੁਸੀਂ ਆਪਣਾ ਕਰ ਦਿਓ।
ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਵਿਕਾਸ ਨਾਮ ਹੈ ਜੀ।
ਸਰਕਾਰ ਜੀ, ਇਹ ਜਿਹੜਾ ਤੁਸੀਂ ਰਾਸ਼ਨ ਲੈ ਕੇ ਜਾ ਰਹੇ ਹੋ, ਸਰਕਾਰ ਤੁਹਾਡੀ ਸੇਵਾ ਵਾਸਤੇ ਹਾਜ਼ਰ ਹੈ, ਤੁਹਾਨੂੰ ਦਿੰਦੀ ਹੈ, ਇਹ ਤੁਹਾਡੇ ਕੋਲ ਕਾਰਡ ਬਣਿਆ ਹੋਇਆ ਇਹਦਾ?
ਇਹਦਾ ਕਾਰਡ ਜੀ ਨਵਾਂ ਬਣਵਾਇਆ ਸੀ।
ਕਦੋਂ ਬਣਵਾਇਆ ਜੀ?
ਨਵੇਂ ਬਣਵਾਇਆ ਜੀ।
ਅਤੇ ਇਹ ਕਾਰਡ ਤੁਹਾਨੂੰ ਕਿੰਨਾ ਰਾਸ਼ਨ ਮਿਲ ਰਿਹਾ ਇੱਕ ਪਰਿਵਾਰ ਨੂੰ
ਦੇਖੋ ਜੀ, ਬੱਚਿਆਂ ਦੇ ਆਧਾਰ ਕਾਰਡ ਹੈ ਨਹੀਂ ਸੀਗੇ, ਇਹਦੇ ਦੋ ਥੈਲੇ ਮਿਲੇ ਸਾਨੂੰ।
ਜੀ? ਸੋ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਇਹ ਰਾਸ਼ਨ ਵੰਡਿਆ ਜਾ ਰਿਹਾ ਹੈ, ਕਿਹੜੀ ਸਰਕਾਰ ਵਾਸਤੇ ਵੰਡਿਆ ਜਾ ਰਿਹਾ ਹੈ? ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਪ੍ਰਵੀਨ।
ਪ੍ਰਵੀਨ ਜੀ, ਇਹ ਤੁਹਾਨੂੰ ਰਾਸ਼ਨ ਸਰਕਾਰ ਵੱਲੋਂ ਮਿਲ ਰਿਹਾ ਹੈਗਾ ਅਤੇ ਤੁਹਾਡੇ ਕੋਲ ਕਾਰਡ ਹੈਗਾ?
हाँ जी, अभी कार्ड नहीं आया बस परसों।
ਕਾਰਡ ਹੈ ਤੁਹਾਡੇ ਕੋਲ?
हाँ जी, अभी बनेगा कार्ड।
ਤੇ ਇਹ ਰਾਸ਼ਨ ਕਿਸ ਵਾਸਤੇ ਦੇ ਰਹੇ, ਕਿਹਦੇ ਨਾਮ 'ਤੇ ਦੇ ਰਹੇ?
हमारे नाम पे ही है।
ਇਹ ਕਾਰਡ ਤੁਸੀਂ ਕਹਿੰਦੇ ਬਣਿਆ ਨਹੀਂ ਭੈਣ ਜੀ।
नहीं नहीं, वो दिए वो आधार कार्ड।
ਨਹੀਂ, ਰਾਸ਼ਨ ਵਾਸਤੇ ਕਾਰਡ ਕਿਹੜਾ, ਜਿਹੜਾ BPL card ਹੁੰਦਾ ਹੈ,
BPL।
Ration card ਹੋਏਗਾ।
हाँ जी।
ਕਿੱਥੇ ਆਏਗਾ, ਤੁਹਾਡੇ ਕੋਲ ਹੈਗਾ?
नहीं, वो ले लिया उन्होंने।
ਨਹੀਂ, ਕਿਹੜੇ ਲਾਲਚ ਵਿੱਚ ਤੁਹਾਨੂੰ ਰਾਸ਼ਨ ਦੇ ਰਹੇ ਨੇ?
अच्छा।
ਚਲੋ ਹੋਰ ਗੱਲ ਕਰਦੇ ਹਾਂ ਲੋਕਾਂ ਦੇ ਨਾਲ ਆਪਾਂ, ਹੋਰ ਵੀਰ ਵੀ ਖੜ੍ਹੇ ਨੇ। ਵੀਰ ਜੀ, ਤੁਸੀਂ ਇੱਥੇ ਰਾਸ਼ਨ ਦੇ ਰਹੇ ਸੀ ਜਾਂ ਲੈਣ ਆਏ ਹੋ?
ਨਾ ਨਾ, ਅਸੀਂ ਤਾਂ ਲੈਣ ਆਏ ਸੀ।
ਲੈਣ ਆਏ ਹੋ।
ਹਾਂ, ਬੂਆ ਦਾ ਸੀਗਾ ਸਾਡਾ।
ਕਾਰਡ ਹੈਗਾ ਹੁਣ?
ਨਾ ਨਾ, ਬੂਆ ਦਾ ਸੀਗਾ, ਮੇਰਾ ਨਹੀਂ ਸੀਗਾ।
ਨਹੀਂ, ਕਾਰਡ ਹੁਣ ਹੈਗਾ?
ਹੁਣ ਤਾਂ ਨਹੀਂ ਹੈਗਾ।
ਬੂਆ ਕਿੱਥੇ ਤੁਹਾਡੇ?
ਬੂਆ ਕੰਮ ਤੇ ਨੇ।
ਅੱਛਾ, ਅਤੇ ਹੁਣ ਤੁਸੀਂ ਰਾਸ਼ਨ ਲੈ ਲਿਆ?
ਨਾ।
ਠੀਕ ਹੈ ਜੀ। ਆਪਾਂ ਹੋਰ ਦੇਖੋ ਲੋਕ ਖੜ੍ਹੇ ਹੈਗੇ ਨੇ, ਹੋਰ ਭੈਣ ਜੀ ਖੜ੍ਹੇ ਹੈਗੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਆਹ ਤੁਸੀਂ ਕੱਟੇ ਦੇਖ ਸਕਦੇ ਹੋ, ਪੰਜਾਬ ਸਰਕਾਰ ਦੇ ਰੱਖੇ ਹੋਏ ਨੇ ਅਤੇ ਦਿੱਤਾ ਜਾ ਰਿਹਾ। ਤੁਸੀਂ ਰਾਸ਼ਨ ਲੈਣ ਆਏ ਹੋ, ਰਾਸ਼ਨ ਵਾਸਤੇ ਤੁਹਾਨੂੰ ਬੁਲਾਇਆ ਗਿਆ ਸੀਗਾ?
ਹਾਂਜੀ। ਹਾਂਜੀ।
ਕੀ ਕਹਿ ਕੇ ਬੁਲਾਇਆ ਗਿਆ ਸੀਗਾ?
ਕਿ ਰਾਸ਼ਨ ਮਿਲ ਰਿਹਾ, ਆ ਜਾਓ।
ਰਾਸ਼ਨ ਮਿਲ ਰਿਹਾ। ਤੁਹਾਡੇ ਕੋਲ ਕਾਰਡ ਹੈਗਾ?
ਆਧਾਰ ਕਾਰਡ।
ਆਧਾਰ ਕਾਰਡ ਹੈ, ਰਾਸ਼ਨ ਕਾਰਡ ਨਹੀਂ ਹੈਗਾ।
ਨਹੀਂ ਹਲੇ।
ਆਧਾਰ ਕਾਰਡ ਦੇ ਸਿਰ ਦੇ ਉੱਪਰ ਹੀ ਰਾਸ਼ਨ ਮਿਲਦਾ।
ਹਾਂਜੀ।
ਕਿੰਨਾ ਰਾਸ਼ਨ ਤੁਹਾਨੂੰ ਦੇਣ ਵਾਸਤੇ ਕਿਹਾ ਇਹਨਾਂ ਨੇ?
बताया नहीं।
ਤੇ ਇਹ ਦੇਖੋ ਜੀ ਹਾਲ ਹੈ, ਸਾਡੇ ਆਉਂਦੇ ਸਾਰ ਹੀ ਫਟਾਫਟ ਕਮਰਾ ਬੰਦ ਕਰ ਦਿੱਤਾ ਗਿਆ, ਜੋ ਕਿ ਮੈਂ ਤੁਹਾਨੂੰ ਦਿਖਾ ਸਕਦਾ। ਇੱਥੇ ਕਮਰੇ ਦੇ ਵਿੱਚ ਜਿਹੜਾ ਹੈਗਾ ਸਟੋਰ ਕੀਤੀ ਹੋਈ ਹੈ ਕਣਕ। ਆਹ ਸਾਰਾ ਅੰਦਰ ਤੁਹਾਨੂੰ ਦਿਖਾ ਸਕਦੇ ਹਾਂ ਜੀ, ਆਹ ਇੱਥੇ ਜਿਹੜਾ ਹੈਗਾ ਕਣਕ ਆਈ ਹੈਗੀ ਹੈ। ਸੋ ਇਹ ਸਾਰੀ ਸਟੋਰ ਕੀਤੀ ਹੋਈ ਹੈ, ਪਰੰਤੂ ਅਗਰ ਇਹ ਸਹੀ ਤਰੀਕੇ ਨਾਲ ਵੰਡੀ ਜਾ ਰਹੀ ਸੀ ਤਾਂ ਇਹਨੂੰ ਰੋਕਿਆ ਕਿਉਂ ਗਿਆ? ਇਹ ਸਾਡੀ ਸਮਝ ਹਜੇ ਤੱਕ ਨਹੀਂ ਆਇਆ ਹੈਗਾ। ਸਰਕਾਰ ਲੋਕਾਂ ਦੀ ਸੇਵਾ ਵਾਸਤੇ ਹੁੰਦੀ ਹੈ ਜਾਂ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਹੁੰਦੀ ਹੈ, ਇਹ ਕੁਛ ਸਮਝ ਤੋਂ ਬਾਹਰ ਹੋ ਰਿਹਾ। ਅਤੇ depot holder ਸਾਹਿਬ ਸਾਨੂੰ ਕਹਿ ਕੇ ਕਿ ਅਸੀਂ ਇੰਸਪੈਕਟਰ ਸਾਹਿਬ ਦੇ ਹੁਕਮ ਨੇ, ਇਸ ਲਈ ਨਹੀਂ ਅਸੀਂ ਤੁਹਾਨੂੰ ਦੱਸ ਸਕਦੇ ਵੀ ਕੀ ਗੱਲ ਹੈਗੀ ਹੈ। ਅਤੇ ਹੁਣ ਆਪਾਂ ਗੱਲ ਕਰਦੇ, ਅਗਰ depot holder ਸਾਹਿਬ ਹੁਣ ਤੱਕ ਰੁਕੇ ਨੇ ਤਾਂ ਕੀ ਗੱਲ ਕਰਦੇ ਹੈਗੇ ਨੇ। ਅਤੇ ਆ ਰਹੇ ਹੈ depot holder ਸਾਹਿਬ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕੀ ਕਹਿਣਾ ਹੈਗਾ ਉਹਨਾਂ ਦਾ ਇਸ ਬਾਰੇ 'ਚ। ਸੋ ਫਿਲਹਾਲ ਉਹਨਾਂ ਦੀ ਮੈਨੂੰ ਲੱਗਦਾ ਹਾਲੇ ਗੱਲ ਚੱਲ ਰਹੀ ਹੈ ਇੰਸਪੈਕਟਰ ਦੇ ਨਾਲ ਕਿ ਉਹਦੇ ਵੱਲੋਂ ਹਦਾਇਤਾਂ ਸੀਗੀਆਂ। ਇਹ ਰਾਸ਼ਨ ਹਰੇਕ ਮਹੀਨੇ ਮਿਲਦਾ ਜਾਂ ਹੁਣ ਮਿਲ ਰਿਹਾ ਜੀ?
ਸਾਡਾ ਤਾਂ ਜੀ ਪਹਿਲੀ ਵਾਰ ਹੀ ਮਿਲਣਾ ਹੈਗਾ, ਉਹ ਵੀ ਪਤਾ ਨਹੀਂ ਮਿਲੂਗਾ ਕਿ ਨਹੀਂ ਮਿਲੂਗਾ।
ਅੱਛਾ ਜੀ, ਕਾਰਡ ਤੁਹਾਡਾ ਬਣਿਆ ਹੋਇਆ ਜੀ?
ਹਾਂ, ਇਹ ਲਿਖ ਕੇ ਲੈ ਗਏ ਸੀਗੇ 20 ਤਰੀਕ ਨੂੰ, ਪਤਾ ਨਹੀਂ 19 ਤਰੀਕ ਨੂੰ।
ਲਿਖ ਕੇ ਲੈ ਗਏ ਸੀ, ਕਾਰਡ ਇਸ਼ੂ ਹੋਗਾ ਤੁਹਾਡਾ?
ਨਹੀਂ, ਹਾਲੇ ਕੁਛ ਨਹੀਂ, ਹਾਲੇ ਤਾਂ ਖੜ੍ਹੇ ਆ ਬਸ।
ਅੱਛਾ ਅੱਛਾ, ਹੁਣ ਤੱਕ ਕਿੰਨਾ ਕੁ ਪਰਿਵਾਰ ਤੁਹਾਡੇ ਸਾਹਮਣੇ ਰਾਸ਼ਨ ਲੈ ਕੇ ਗਏ ਨੇ?
ਦੇਖੋ ਜੀ, ਮੈਂ ਤਾਂ ਆਇਆ ਲੇਟ ਹੈਗਾ ਕੰਮ ਤੋਂ, ਆਉਣ ਹੀ ਆ ਕੇ ਖੜ੍ਹਾ, ਤੁਸੀਂ ਪਤਾ ਨਹੀਂ ਆ ਹੀ ਰਹੇ ਸੀਗੇ ਸ਼ਾਇਦ, ਦੇਖਿਆ।
ਜੀ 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 ਜੀ।
ਇਹ ਪਹਿਲਾਂ ਪਤਾ ਨਹੀਂ ਪਹਿਲਾਂ ਵਾਲੇ
ਚਲੋ ਖੈਰ, ਲੋਕੀ ਇਹਨਾਂ ਦੇ ਕਈ ਬੱਚਿਆਂ ਦੇ ਹੱਥ 'ਚ ਆਧਾਰ ਕਾਰਡ ਹੈਗੇ ਨੇ, ਲੇਕਿਨ ਇਸ ਗੱਲ ਦਾ ਹਾਲੇ ਕਲੀਅਰ ਨਹੀਂ ਹੋਇਆ ਕਿ ਚੋਣ ਜਾਬਤਾ ਸਰਕਾਰ ਨੇ ਕਿਵੇਂ ਲਗਾਇਆ ਹੈਗਾ। ਇਹ ਚੋਣ ਜਾਬਤਾ ਦੇ ਬਾਵਜੂਦ ਇੱਦਾਂ ਰਾਸ਼ਨ ਕਿਵੇਂ ਵਿਤਰਿਤ ਹੋ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਕੁਝ ਲੋਕ ਲੈ ਕੇ ਜਾ ਰਹੇ ਰਾਸ਼ਨ, ਥੋੜ੍ਹਾ ਜਿਹਾ ਦਿਖਾਉਣਗੇ ਹੋਰ ਇੱਕ ਵਾਰ। ਇਹ ਇੱਕ ਤਸਵੀਰ ਨਹੀਂ, ਹੋਰ ਕਈ ਤਸਵੀਰਾਂ ਸਾਡੇ ਕੋਲ ਇੱਦਾਂ ਦੀਆਂ ਹੈਗੀਆਂ ਨੇ ਅਤੇ ਜੋ ਸਾਰਾ ਕੁਛ ਹੋ ਰਿਹਾ ਹੈ। ਅਤੇ ਹੁਣ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਹੜੇ depot holder ਨੇ। ਵੀਰ ਜੀ, ਵੀਰ ਜੀ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਜਿੰਦਰ ਸਿੰਘ ਜੀ। ਆ ਰਹੇ ਨੇ ਮੇਰੀ ਸੁਣ ਗੱਲ ਵੀਰੇ, ਇੱਕ ਮਿੰਟ, ਉਹ ਟੈਨਸ਼ਨ ਐਮਸੀ ਸਾਹਿਬ ਥੱਲੇ ਕਰ
ਰਜਿੰਦਰ ਸਿੰਘ ਜੀ। ਤੁਸੀਂ ਜੀ ਵੀਰ ਜੀ ਕੋਈ ਟੈਨਸ਼ਨ ਨਹੀਂ ਹੈਗੀ।
ਵੀਰੇ ਵਰਸ਼ਨ ਤਾਂ ਦਿਓ ਤੁਸੀਂ।
ਨਹੀਂ ਨਹੀਂ
ਦੇਖੋ, ਵਰਸ਼ਨ ਮੈਂ ਦੇ ਰਿਹਾ, ਐਮਸੀ ਸਾਹਿਬ ਆ ਰਹੇ ਨੇ, ਉਹ ਤੁਹਾਡੇ ਨਾਲ ਗੱਲ ਕਰਦੇ ਆ। ਆਪਣਾ ਉਹਨਾਂ ਕਹੇ ਆਪਾਂ ਦੇਤੀ ਯਾਰ, ਦੇਖ ਮੈਂ ਵੀ ਭਰਾ ਹਾਂ, ਤੁਸੀਂ ਵੀ ਭਰਾ ਹੈ,
ਵੀਰ ਜੀ, ਮੇਰੀ ਵੀਰੇ ਡਿਪੂ ਤੁਹਾਡੇ ਨਾਮ 'ਤੇ ਹੈ, ਰਾਸ਼ਨ ਤੁਸੀਂ ਦੇ ਰਹੇ ਹੋ, ਅਤੇ MC ਸਾਹਿਬ ਨੇ ਤਾਂ ਏਰੀਆ ਦਾ ਵਿਕਾਸ ਕਰਾਉਣਾ ਕਿ ਰਾਸ਼ਨ ਬਣਾਉਣਾ?
ਡਿਪੂ ਮੇਰੇ ਨਾਂ 'ਤੇ ਹੈ। ਬਿਲਕੁਲ ਜੀ ਵੀਰ ਜੀ, ਉਹਨਾਂ ਨੇ ਬਣਵਾਏ ਨੇ, ਉਹਨਾਂ ਨੇ ਕੀਤਾ, ਇਹਨਾਂ ਨੇ ਦੇਣੀ ਸੀਗੀ, ਆਪਾਂ ਦੇ ਰਹੇ ਹਾਂ, ਹੋਰ ਆਪਣੇ ਦੇ ਵਿੱਚ ਕੋਈ ਰੋਲ ਨਹੀਂ।
ਇੱਕ ਪਰਿਵਾਰ ਨੂੰ ਕਿੰਨੀ ਕਣਕ ਦਿੱਤੀ ਜਾ ਰਹੀ ਹੈ, ਇਹ ਤਾਂ ਦੱਸ ਸਕਦੇ ਹੋ ਜੀ?
ਦੇਖੋ ਜੀ, ਇਹ ਤਾਂ ਤਿੰਨ ਮੈਂਬਰ ਨੇ ਜੀ, ਠੀਕ ਹੈ ਜੀ, ਉਹਨਾਂ ਤਿੰਨ ਮੈਂਬਰਾਂ ਦਿੱਤੀ ਜਾ ਰਹੀ ਹੈ ਜੀ 90 ਕਿੱਲੋ ਬਸ।
ਜੀ।
ਜੇ ਚਾਰ ਮੈਂਬਰ ਹੈ, 4 ਤੀਹ 12।
MC ਕੌਣ ਨੇ ਉਰੇ?
MC ਨੇ MC Murgesh ਹੈ, ਮਰਗੇਸ਼ ਹੈ ਤੁਹਾਡੇ ਵਾਲਾ MC, ਐਵੇਂ ਹੀ ਹੈ ਨਾਮ ਵੀਰੇ, ਨਹੀਂ ਆਪਾਂ ਨੂੰ ਪਤਾ ਆਪਾਂ ਵੀਰੇ
ਇਹ ਕਿਹੜੀ ਪਾਰਟੀ ਤੋਂ ਨੇ ਜੀ? ਨਹੀਂ, MC ਦਾ ਵੀਰੇ ਆਪਾਂ ਨੂੰ ਪਤਾ ਹੋਏਗਾ।
ਐਮਸੀ ਤਾਂ ਹੁਣ ਕਾਂਗਰਸ ਦੇ ਹੋਣਗੇ, ਬੀਜੇਪੀ ਦੇ ਕਿਹਦੇ ਹੈ ਜੀ?
ਮੇਰਾ ਘਰ ਮੇਰੇ।
ਤੁਹਾਡੀ ਗੱਲ ਠੀਕ ਹੈ। ਸੋ ਤੁਸੀਂ ਸਾਰਾ ਦਾ ਸਾਰਾ ਮਾਮਲਾ ਦੇਖਿਆ। ਇਸ ਮਾਮਲੇ ਦੇ ਵਿੱਚ depot holder ਨੇ ਅਗਰ ਅਨੁਮਤੀ ਹੈ ਸੀ ਤਾਂ ਉਸਨੇ ਸਾਡਾ ਕੈਮਰਾ ਦੇਖਦੇ ਸਾਰ ਕੰਮ ਕਿਉਂ ਰੁਕਵਾਇਆ?
ਕੰਮ ਰੁਕਵਾ ਦਿੱਤਾ। ਉਸ ਤੋਂ ਬਾਅਦ ਉਸ ਨੇ ਲੋਕਾਂ ਨੂੰ ਜਾਣ ਲਈ ਵੀ ਕਹਿ ਦਿੱਤਾ ਕਿ ਇੱਥੋਂ ਚਲੇ ਜਾਓ ਤੇ ਆਪ ਵੀ ਖੁਦ ਉੱਥੋਂ ਚਲਾ ਜਾਂਦਾ ਹੈ। ਰਾਸ਼ਨ ਦਿੱਤਾ ਜਾ ਰਿਹਾ ਸੀ, ਉਹ ਤਸਵੀਰਾਂ ਸਾਰੀਆਂ ਆ ਗਈਆਂ ਤੇ ਮੌਕੇ ਤੇ MC ਸਾਹਿਬ ਉਹਨਾਂ ਦੀ ਹੈਲਪ ਵਾਸਤੇ ਆਉਣ ਦੀ ਵੀ ਗੱਲ ਕਰਦੇ ਨੇ। ਉਹ ਆਖਿਰਕਾਰ ਕੀ ਗੱਲ ਸੀਗੀ ਤੇ ਚੋਣ ਆਯੋਗ ਹੁਣ ਇਸ ਖਬਰ ਦੇ ਉੱਪਰ ਕੀ ਐਕਸ਼ਨ ਲੈਂਦਾ, ਇਹ ਵੀ ਦੇਖਣਾ ਹੋਏਗਾ ਕਿ ਚੋਣ ਆਯੋਗ ਦੀ ਹਦਾਇਤਾਂ ਦੇ ਵਿੱਚ ਇਹ ਹੈ ਸੀ ਕਿ ਰਾਸ਼ਨ ਵੰਡਿਆ ਜਾ ਸਕਦਾ ਜਾਂ ਨਹੀਂ ਸੀਗਾ, ਜਦ ਕਿ DFSO ਸਾਹਿਬ ਨੇ ਕਿਹਾ ਕਿ ਸਰਕਾਰ ਵੱਲੋਂ ਅਨੁਮਤੀ ਹੈ, ਜੋ ਚੱਲ ਰਹੀਆਂ ਸਕੀਮਾਂ ਨੇ ਉਹ ਉਸੇ ਤਰ੍ਹਾਂ ਜਾਰੀ ਰਹਿਣਗੀਆਂ। ਇਹਦੇ ਵਿੱਚ ਕੀ ਸੱਚਾਈ ਹੈ, ਇਹਦੀ ਜਾਂਚ ਹੁਣ ਚੋਣ ਆਯੋਗ ਨੂੰ ਕਰਨੀ ਚਾਹੀਦੀ ਹੈ ਤੇ ਜੋ ਸੱਚ ਹੈ ਉਹ ਸਭ ਦੇ ਸਾਹਮਣੇ ਆਉਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤੇ ਦੇਖਦੇ ਰਹਿਣਾ A1 Punjabi, ਨਿਡਰ, ਨਿਰਪੱਖ ਤੇ ਨਵੀਂ ਸੋਚ।